ਪੰਜਾਬੀ ਬੋਲੀ ਉੱਤੇ ਹੀ ਹੈ ਇੱਕ ਕਵਿਤਾ।
ਹਾਂਜੀ, ਸਵਾਗਤ।
ਹਾਂਜੀ, ਮੇਰੇ ਪੜਦਾਦਾ ਜੀ ਦੀ ਲਿਖੀ ਹੋਈ ਹੈ, ਰਾਜ ਕਵੀ ਸਰਦਾਰ ਬਲਵੰਤ ਸਿੰਘ ਗਜਰਾਲ ਉਹਨਾਂ ਦੀ। ਨੀ ਬੋਲੀ ਪੰਜਾਬ ਦੀਏ, ਤੈਨੂੰ ਹਰਦਮ ਠੰਡੀਆਂ ਛਾਵਾਂ, ਨੀ ਡਾਲੀ ਗੁਲਾਬ ਦੀਏ, ਤੇਰੀਆਂ ਮਹਿਕ ਰਹੀਆਂ ਲਫਟਾਵਾਂ। ਤੇਰੇ ਜਿਹੀ ਏ ਨਾ ਕੋਈ ਮਿੱਠੀ, ਨਾ ਕੋਈ ਸੁਣੀ ਤੇ ਨਾ ਕੋਈ ਡਿੱਠੀ। ਤੇਰੀਆਂ ਸਾਥਣਾਂ ਤੋਂ ਤੇਰੇ ਸਿਰ ਤੇ ਛਤਰ ਝੁਲਾਵਾਂ, ਨੀ ਬੋਲੀ ਪੰਜਾਬ ਦੀਏ, ਤੈਨੂੰ ਹਰਦਮ ਠੰਡੀਆਂ ਛਾਵਾਂ। ਇੱਧਰੋਂ ਉੱਧਰੋਂ ਆਈ ਆਂ ਚੱਲ ਕੇ, ਬੈਠ ਨੀਆਂ ਤੇਰਾ ਬੂਹਾ ਮੱਲ ਕੇ, ਮੈਂ ਪਰੀ ਪਰਦੇਸਣ ਨੂੰ ਤੇਰੇ ਘਰ ਦੀ ਗੋਲੀ ਬਣਾਵਾਂ, ਨੀ ਬੋਲੀ ਪੰਜਾਬ ਦੀਏ, ਤੈਨੂੰ ਹਰਦਮ ਠੰਡੀਆਂ ਛਾਵਾਂ। ਇਹ ਕਾਫੀ ਵੱਡੀ ਕਵਿਤਾ ਸੀ, ਇਸ ਚੋਂ ਕੁਝ ਸਤਰਾਂ ਨੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ Hargunpreet Singh.